ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਆਪਾਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਨਮਕੀਨ ਚੌਲ ਬਣਾਉਣੇ ਸਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਤੇਲ ਪਾਇਆ, ਉਸ ਵਿੱਚ ਜੀਰਾ ਪਾਇਆ। ਜੀਰੇ ਨੂੰ ਹਲਕਾ ਜਿਹਾ ਭੁੰਨ ਲਓ। ਜਦੋਂ ਜੀਰਾ ਆਪਣਾ ਥੋੜ੍ਹਾ ਜਿਹਾ ਬਰਾਊਨ ਜਿਹਾ ਹੋ ਗਿਆ, ਬਾਹਲਾ ਨਹੀਂ ਆਪਾਂ ਕਾਲਾ ਕਰਨਾ, ਥੋੜ੍ਹਾ ਜਿਹਾ ਭੁੰਨ ਕੇ ਫਿਰ ਆਪਾਂ ਉਸ ਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਅਤੇ ਹਰੀ ਮਿਰਚ, ਕਿਉਂਕਿ ਹਰੀ ਮਿਰਚ ਨਾਲ ਸਵਾਦ ਹੋਰ ਵੀ ਵੱਧ ਸਵਾਦ ਬਣਦੇ ਨੇਗੇ। ਅਤੇ ਹੁਣ ਇਹਨੂੰ ਆਪਾਂ ਭੁੰਨਾਂਗੇ ਜਦੋਂ ਤੱਕ ਇਹ ਥੋੜ੍ਹੇ ਜਿਹੇ ਬਰਾਊਨ ਜਿਹੇ ਨਹੀਂ ਹੋ ਜਾਂਦੇ। ਬਾਹਲੇ ਨਹੀਂ ਆਪਾਂ ਭੁੰਨਣੇ, ਅਤੇ ਇਹਨੂੰ ਆਪਾਂ ਹਲਕੇ ਜਿਹੇ ਬਰਾਊਨ ਕਰਕੇ ਆ ਤੁਸੀਂ ਦੇਖੀ ਚੱਲੋ ਵੀਡੀਓ। ਅਤੇ ਆਪਾਂ ਇਹਨੂੰ ਬਹੁਤ ਵਧੀਆ ਸੌਖੇ ਤਰੀਕੇ ਨਾਲ ਚੌਲ ਬਣਾਉਣੇ ਸਿਖਾਉਣੇ ਆਂਗੇ। ਆਹ ਦੇਖੋ, ਹੁਣ ਆਪਾਂ ਪਿਆਜ਼ ਭੁੰਨ ਲਏ ਹਲਕੇ ਜਿਹੇ। ਇਹਦੇ ਵਿੱਚ ਹੁਣ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਵੱਧ ਹੋਰ ਆਪਾਂ ਜੋ ਵੀ ਮਸਾਲਾ ਕੁਛ ਵੀ ਪਾਉਣਾ, ਵੈਸੇ ਤਾਂ ਹਰੀ ਮਿਰਚ ਪਾਈ ਹੈ, ਬਹੁਤੀ ਲੋੜ ਨਹੀਂ, ਸਵਾਦ ਅਨੁਸਾਰ ਅਸੀਂ ਨੂਣ ਪਾਇਆ ਹੈਗਾ। ਅਤੇ ਇਸ ਦੇ ਬਾਅਦ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਹਿਲਾ ਕੇ, ਜਿੰਨੇ ਆਪਾਂ ਜਿਵੇਂ ਇੱਕ ਕਟੋਰੀ ਲੈਤੀ ਆਪਾਂ ਚੌਲਾਂ ਦੀ, ਅਤੇ ਉਸ ਵਿੱਚ ਆਪਾਂ ਦੋ ਕਟੋਰੇ ਕਿੰਨੇ ਪਾਵਾਂਗੇ, ਪਾਣੀ ਦੇ ਪਾਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਮਿਕਸ ਕਰਾਂਗੇ। ਮਿਕਸ ਕਰਕੇ ਜਦੋਂ ਆਪਣਾ ਹਲਕਾ ਜਿਹਾ ਪਾਣੀ ਇਹ ਉਬਲਣ ਲੱਗ ਗਿਆ, ਫਿਰ ਇਹਦੇ ਵਿੱਚ ਆਪਾਂ ਚੌਲ ਪਾਵਾਂਗੇ। ਜਦੋਂ ਆਪਾਂ ਇਹਦੇ ਵਿੱਚ ਚੌਲ ਪਾ ਕੇ ਥੋੜ੍ਹੇ ਜਿਹੇ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ, ਤੁਸੀਂ ਦੇਖਿਓ ਆਪਣੇ ਚੌਲ ਬਹੁਤ ਹੀ ਸੋਫਟ ਤਰੀਕੇ ਨਾਲ ਤਿਆਰ ਹੋਣਗੇ। ਪਹਿਲਾਂ ਦਸ ਪੰਦਰਾਂ ਮਿੰਟ ਚੌਲ ਭਿਉਂ ਕੇ ਰੱਖਣੇ ਆਪਾਂ, ਕਿਉਂਕਿ ਤਾਂ ਕਰਕੇ ਛੇਤੀ ਚੌਲ ਬਣ ਜਾਣ, ਸੋਫਟ ਹੋ ਜਾਣ। ਆਹ ਦੇਖੋ, ਆਪਣੇ ਚੌਲ ਕਿੰਨੀ ਅੱਛੀ ਵਧੀਆ ਤਰ੍ਹਾਂ ਸੋਫਟ ਬਣੇ ਆ, ਅਤੇ ਇਹਦੇ ਨੂੰ ਆਪਾਂ ਆਲੂ ਅਤੇ ਬੜੀਆਂ ਦੀ ਸਬਜ਼ੀ ਨਾਲ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਪਿਆ।